ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਸ਼ਬਦ ਸਿੱਖਾਂਗੇ ਜੀ ਭੱਟਾਂ ਦੇ ਸਵਈਆਂ ਵਿੱਚੋਂ ਸ੍ਰੀ ਗੁਰੂ ਰਾਮਦਾਸ ਜੀ ਦੀ ਉਪਮਾ ਕਰਦੇ ਭੱਟ ਸੱਲ ਜੀ ਵੱਲੋਂ ਉਚਾਰੇ ਗਏ ਬੋਲ, ਅਗ ਅੰਤਕ ਬਦੈ ਨਾ ਸੱਲ ਕਵ, Gur Ramdas Teri Sharan. ਇਸ ਸ਼ਬਦ ਨੂੰ ਜਦੋਂ ਆਪਾਂ ਭੈਣਾਂ ਦੇ ਸਕੇਲ ਤੇ ਗਾਇਨ ਕਰਾਂਗੇ ਤਾਂ ਆਪਾਂ ਚੌਥੇ ਕਾਲੇ ਨੂੰ ਸਾ ਮੰਨਾਂਗੇ, ਤੇ ਚੌਥੇ ਕਾਲੇ ਨੂੰ ਸਾ ਮੰਨ ਕੇ ਕਿਹੜੇ ਕਿਹੜੇ ਸੁਰ ਲੱਗਦੇ ਹਨ ਆਪ ਜੀ ਦੇਖ ਹੀ ਰਹੇ ਹੋ। ਤੇ ਹੁਣ ਆਪਾਂ ਪਹਿਲਾਂ ਤਬਲੇ ਦੇ ਨਾਲ ਸਰਵਣ ਕਰਦੇ ਹਾਂ ਇਸ ਸ਼ਬਦ ਨੂੰ, ਇੱਕ ਸਥਾਈ ਤੇ ਅੰਤਰਾ, ਤੇ ਅਗਲਾ ਅੰਤਰਾ ਆਪਾਂ ਸਿੱਖਾਂਗੇ ਕੱਲੇ ਕੱਲੇ ਸੁਰ ਤੇ। Gur Ramdas Teri Sharan, Gur Ramdas Teri Sharan, Gur Ramdas Teri Sharan, Gur Ramdas Teri Sharan. ਅਗ ਅੰਤਕ ਬਦੈ ਨਾ ਸਲ ਕਵ, Gur Ramdas Teri Sharan. ਅਗ ਅੰਤਕ ਬਦੈ ਨਾ ਸਲ ਕਵ, Gur Ramdas Teri Sharan, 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 Gur Ramdas Teri Sharan.
ਤੂੰ ਸਤਿਗੁਰ ਚਾਹੋ ਜੁਗੀ ਆਪ ਆਪੇ ਪਰਮੇਸਰ। ਤੂੰ ਸਤਿਗੁਰ ਚਾਹੋ ਜੁਗੀ ਆਪ ਆਪੇ ਪਰਮੇਸਰ। ਸੁਰ ਨਰ ਸਾਧਿਕ ਸਿੱਧ ਸਿੱਖ ਸੇਵੰਤ ਤੁਰੈ ਤੁਰ। ਸੁਰ ਨਰ ਸਾਧਿਕ ਸਿੱਧ ਸਿੱਖ ਸੇਵੰਤ ਤੁਰੈ ਤੁਰ। Gur Ramdas Teri Sharan, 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 Gur Ramdas Teri Sharan. ਤੇ ਇਸ ਤਰੀਕੇ ਨਾਲ ਆਪਾਂ ਇਸ ਸ਼ਬਦ ਨੂੰ ਗਾਇਨ ਕਰ ਸਕਦੇ ਹਾਂ। ਤੇ ਹੁਣ ਸਿੱਖਾਂਗੇ ਆਪਾਂ ਕੱਲੇ ਕੱਲੇ ਸੁਰ ਤੇ। Gur Ramdas ਤੇਰੀ, Gur Ramdas Teri Sharan. Gur Ramdas ਤੇਰੀ, Gur Ramdas ਤੇਰੀ Sharan। Gur Ramdas Teri Sharan। Gur Ramdas Teri Sharan। Gur Ramdas Teri Sharan। Gur Ramdas Teri Sharan। ਅਘ ਅੰਤਕ ਬਦੈ, ਅਘ ਅੰਤਕ ਬਦੈ ਨਾ ਸਲ ਕਵ। ਅਘ ਅੰਤਕ ਬਦੈ ਨਾ ਸਲ ਕਵ। ਅਘ ਅੰਤਕ ਬਦੈ ਨਾ ਸਲ ਕਵ। Gur Ramdas Teri Sharan। Gur Gur Ramdas, Gur Ramdas Teri Sharan। ਅਘ ਅੰਤਕ ਬਦੈ ਨਾ ਸਲ ਕਵ। Gur Ramdas Teri Sharan। Gur Ramdas Teri Sharan। Gur Ramdas Teri Sharan। Gur Ramdas, Gur Ramdas Teri Sharan।
ਅਗ ਅੰਤਕ ਬਦੈ ਨਾ ਸਲ ਕਵ, Gur Ramdas Teri Sharan, Gur Ramdas Teri Sharan, Gur Ramdas Teri Sharan. ਫਿਰ ਸਥਾਈ Gur Ramdas Teri Sharan, Gur Ramdas Teri Sharan. ਪਹਿਲਾ ਅੰਤਰਾ ਆਪਾਂ ਗਾਇਨ ਕੀਤਾ, ਦੂਸਰਾ ਆਪਾਂ ਸਰਵਣ ਕਰਦੇ ਹਾਂ, ਸਿੱਖਦੇ ਹਾਂ ਕੱਲੇ ਕੱਲੇ ਸੁਰ ਤੇ। ਆਦਿ ਜੁਗਾਦਿ ਅਨਾਦਿ ਕਲਾ ਤਾਰੀ ਤ੍ਰਹਿ ਲੋਐ, ਆਦਿ ਜੁਗਾਦਿ ਅਨਾਦਿ, ਆਦਿ ਜੁਗਾਦਿ ਅਨਾਦਿ, ਆਦਿ ਜੁਗਾਦਿ ਅਨਾਦਿ, ਕਲਾ ਤਾਰੀ ਤ੍ਰਹਿ ਲੋਐ, ਕਲਾ ਤਾਰੀ ਤ੍ਰਹਿ ਲੋਐ। ਇਸ ਦੀ ਖਾਲੀ ਟਿਊਨ ਵਜਾ ਕੇ ਫਿਰ ਇਸ ਪੰਕਤੀ ਨੂੰ ਰਿਪੀਟ ਕਰਨਾ ਹੈ ਤੇ ਨਾਲ ਹੀ ਜੁੜਦੀ ਹੈ। ਅਗਮ ਨਿਗਮ ਉਦਰਣ ਜਰਾ ਜੰਮੈ ਆਰੋਐ, ਅਗਮ ਨਿਗਮ ਉਧਰਣ ਜਰਾ ਜੰਮੈ ਆਰੋਐ, ਫਿਰ ਇਹਦੇ ਨਾਲ ਹੀ ਜਰਾ ਜੰਮੈ ਆਰੋਐ Gur Ramdas Teri Sharan. ਗੁਰ ਅਮਰਦਾਸ ਥਿਰ ਥਪਿਓ ਪਰਗਾਮੀ ਤਾਰਣ ਤਰਨ। ਖਾਲੀ ਟਿਊਨ ਵਜਾ ਕੇ ਇਸ ਪੰਕਤੀ ਨੂੰ ਰਿਪੀਟ ਕਰਨਾ ਹੈ ਤੇ ਨਾਲ ਹੀ ਇਸ ਦੇ ਜੋੜ ਦੇਣਾ ਹੈ ਅਗ ਅੰਤਕ ਬਦੈ ਨਾ ਸਲ ਕਵ Gur Ramdas Teri Sharan, Gur Ramdas Teri Sharan, Gur Ramdas Teri Sharan, Gur Ramdas Teri Sharan, Gur Ramdas Teri Sharan. ਮੈਨੂੰ ਉਮੀਦ ਹੈ ਕਿ ਆਪ ਜੀ ਆਸਾਨੀ ਦੇ ਨਾਲ ਇਸ ਸ਼ਬਦ ਨੂੰ ਸਿੱਖ ਸਕੋਗੇ, ਗਾਇਨ ਕਰ ਸਕੋਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।